ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸੇ ਸ਼ਬਦ ਨੂੰ ਵਰਤਦੇ ਨੇ, ਕੀਤਾ ਪਸਾਓ ਏਕੋ ਕਵਾਓ, ਇੱਕ ਕਵਾਓ, ਇੱਕ ਬੋਲ, ਇੱਕ ਆਵਾਜ਼ ਹੋਈ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆ। ਇੱਥੇ ਲੱਖ ਦੇ ਅਰਥ ਵੀ ਇਹੀ ਨੇ ਜੋ ਲਖੇ ਨਹੀਂ ਜਾ ਸਕਦੇ, ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ। ਸੰਖ ਇੱਕ ਹਿੰਦਸਾ ਹੈ, ਅਸੰਖ ਜਿਹਦੀ ਸੰਖਿਆ ਨਹੀਂ ਹੋ ਸਕਦੀ, ਗਿਣਤੀ ਨਹੀਂ ਹੋ ਸਕਦੀ। ਸੌ ਅਰਬਾਂ ਦਾ ਇੱਕ ਸੰਖ, ਅਸੰਖ, ਅਸੰਖ ਜਪ ਅਸੰਖ ਭਾਵ। ਮਹਾਰਾਜ ਕਹਿੰਦੇ ਨੇ ਸੰਖਿਆ ਨਹੀਂ, ਗਿਣਤੀ ਨਹੀਂ, ਗਿਣਤੀ ਤੋਂ ਪਰੇ ਦੀ ਗੱਲ ਹੈ। ਅਨੰਤ ਸੂਰਜ ਪ੍ਰਗਟ ਹੋ ਗਏ ਉਸੇ ਕਵਾਉ ਤੋਂ, ਉਸੇ ਬੋਲ ਤੋਂ। ਤਾਂ ਹੁਣ ਸਵਾਲ ਪੈਦਾ ਹੁੰਦਾ ਹੈ, ਉਹ ਬੋਲ ਕੀ ਸੀ, ਆਵਾਜ਼ ਕੀ ਸੀ? ਇਸ ਆਵਾਜ਼ ਨੂੰ ਸਾਰੇ ਅਵਤਾਰੀ ਪੁਰਸ਼ਾਂ ਨੇ ਬਿਆਨ ਕੀਤਾ, ਦੱਸਿਆ। ਮੁਹੰਮਦ ਸਾਹਿਬ ਵੀ ਦੱਸਦੇ ਨੇ, ਈਸਾ ਵੀ ਦੱਸਦੇ ਨੇ, ਜੈਨ ਧਰਮ ਦੇ ਬਾਨੀ ਸਵਾਮੀ ਮਹਾਵੀਰ ਵੀ ਦੱਸਦੇ ਨੇ, ਸਨਾਤਨ ਮਤ ਦੇ ਉਪਨਿਸ਼ਦਾਂ ਦੇ ਰਿਸ਼ੀ ਵੀ ਦੱਸਦੇ ਨੇ, ਭਗਤ ਕਬੀਰ ਵੀ ਦੱਸਦੇ ਨੇ, ਗੁਰੂ ਨਾਨਕ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਦੱਸਦੇ ਨੇ। ਪਰ ਸਾਰੇ ਸ਼ਬਦ ਦੀ ਰੂਪ ਰੇਖਾ ਵੱਖ-ਵੱਖ ਬਿਆਨ ਕਰਦੇ, ਇੱਕ ਨਹੀਂ। ਮੁਹੰਮਦ ਸਾਹਿਬ ਕਹਿੰਦੇ ਨੇ ਉਹ ਸ਼ਬਦ ਕੁੰਨ ਸੀ, ਕੁੰਨ। ਕੁੰਨ ਨਾਮ ਦੀ ਧੁਨ ਹੋਈ ਤੇ ਜਗਤ ਬਣ ਗਿਆ। ਇਹ ਹੁਣੇ ਜਦ ਚਾਰ ਸੌ ਸਾਲਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ, ਇਹ ਬਹੁਤ ਵੱਡੇ ਪੱਧਰ ਤੇ ਅੰਮ੍ਰਿਤਸਰ ਮਨਾਇਆ ਗਿਆ। ਸਾਰੇ ਬਾਜ਼ਾਰ ਗਲੀਆਂ ਪੈਕ ਸਨ, ਕਿਧਰੋਂ ਲੰਘ ਵੀ ਨਹੀਂ ਸਕਦਾ ਸੀ ਬੰਦਾ। ਪੰਡਾਲ ਸ਼ਹਿਰ ਤੋਂ ਬਾਹਰ ਨਿਊ ਅੰਮ੍ਰਿਤਸਰ ਦੇ ਜੋ ਬਣਾਇਆ ਸੀ, ਮੈਂ ਬੜੇ ਯਤਨਾਂ ਨਾਲ ਉੱਥੇ ਪਹੁੰਚਿਆ। ਅਗਲਿਆਂ ਨੇ ਮੈਨੂੰ ਪਹੁੰਚਾਇਆ, ਨਹੀਂ ਪਹੁੰਚ ਸਕਦਾ ਸੀ। ਬੋਲਣ ਲਈ ਦਲਾਈ ਲਾਮਾ ਜੀ ਵੀ ਆਏ। ਇਸ ਵਕਤ ਹਜ਼ਰਤ ਨਿਜ਼ਾਮੁਦੀਨ ਦੀ ਦਰਗਾਹ ਦੇ ਜੋ ਔਲੀਆ ਨੇ, ਮਜੌਰ ਨੇ, ਉਹ ਵੀ ਆਏ। ਹਿੰਦੂ ਧਰਮ ਦੇ ਚੋਟੀ ਦੇ ਜੋ ਜ਼ਿੰਮੇਵਾਰ ਸੰਤ ਨੇ, ਉਹ ਵੀ ਪਹੁੰਚੇ।
ਹਜ਼ਰਤ ਨਿਜ਼ਾਮੁਦੀਨ ਦੀ ਦਰਗਾਹ ਦੇ ਮਜੌਰ ਗਾਲਬਨ ਮੇਰੇ ਤੋਂ ਪਹਿਲੇ ਉਹਨਾਂ ਦੇ ਪੰਦਰਾਂ ਮਿੰਟ ਸਨ, ਦਸ ਦਸ ਪੰਦਰਾਂ ਪੰਦਰਾਂ ਮਿੰਟ ਦਾ ਸਮਾਂ ਸੀ, ਬਹੁਤ ਸਾਰੇ ਵਕਤੇ ਆਏ ਹੋਏ। ਉਹ ਕਹਿਣ ਲੱਗੇ, ਖੁਦਾ ਤੋਂ ਇੱਕ ਆਵਾਜ਼ ਹੋਈ ਔਰ ਇਹ ਦੁਨੀਆ ਆਲਮੇ ਵਜੂਦ ਮੇਂ ਆਈ। ਉਹਨਾਂ ਦੇ ਲਫ਼ਜ਼, खुदा से एक आवाज़ हुई और ये दुनिया आलमे वजूद में आई। ਉਹਨਾਂ ਨੇ ਦੋ ਸ਼ਬਦ ਹੋਰ ਵੀ ਕਹੇ, ਉਹ ਵੀ ਮੈਂ ਅਰਜ਼ ਕਰ ਦਿਆਂ। ਉਰਦੂ ਦੇ ਜੋ ਕੁਝ ਉਹਨਾਂ ਨੇ ਕਿਹਾ, जब ये सारी दुनिया अक्लमंद होगी, अभी नहीं है, जब ये सारी दुनिया अक्लमंद होगी उस वक्त धार्मिक रहबर केवल एक ही होगा और उसका नाम होगा धन गुरु ग्रंथ साहब। ਇਹ ਉਹਨਾਂ ਦੇ ਲਫ਼ਜ਼ ਸਨ। ਕਹਿਣ ਲੱਗੇ, ਅਜੇ ਦੁਨੀਆ ਇਤਨੀ ਸਿਆਣੀ ਨਹੀਂ ਹੈ। ਬਜ਼ੁਰਗ ਸਨ ਕਾਫੀ, ਮੈਂ ਸਮਝਦਾ ਨੱਬੇ ਦੇ ਨੇੜੇ ਜ਼ਰੂਰ ਹੋਣਗੇ। ਕਿਉਂ? ਉਹ ਖੁਦ ਉੱਠ ਬੈਠ ਨਹੀਂ ਸਕਦੇ ਸਨ, ਚਾਰਾਂ ਨੇ ਉਠਾਇਆ ਬਿਠਾਇਆ। ਬਜ਼ੁਰਗ ਸਨ ਪਰ ਬੜੇ ਸਿਆਣੇ, ਬੜੇ ਸੁਲਝੇ ਹੋਏ, ਬੜੀ ਕੀਮਤੀਆਂ ਗੱਲਾਂ ਉਹਨਾਂ ਨੇ ਆਖੀਆਂ ਔਰ ਆਖਿਆ ਸੰਸਾਰ ਬਣਿਆ ਖੁਦਾ ਦੀ ਆਵਾਜ਼ ਤੋਂ, ਖੁਦਾ ਦੇ ਬੋਲ ਤੋਂ। ਮੁਹੰਮਦ ਸਾਹਿਬ ਕਹਿੰਦੇ ਨੇ ਉਹ ਆਵਾਜ਼ ਸੀ ਕੁਨ, ਈਸਾ ਵੀ ਐਸਾ ਕਹਿੰਦੇ ਨੇ, ਪਰ ਸ਼ਬਦ ਦੀ ਰੂਪ ਰੇਖਾ ਅਲੱਗ ਦੱਸਦੇ ਨੇ, ਉਹ ਸ਼ਬਦ ਸੀ ਲੋਗੋਸ। ਉਪਨਿਸ਼ਦਾਂ ਦੇ ਇੱਕ ਸੌ ਅੱਠ ਉਪਨਿਸ਼ਦਾਂ ਨੇ, ਜਿਹਦੇ 'ਚ ਗਾਲਬਨ ਸੱਠ ਪੈਂਹਠ ਦੇ ਕਰੀਬ ਐਸਾ ਕਹਿੰਦੀਆਂ ਨੇ ਉਪਨਿਸ਼ਦਾਂ, ਉਹ ਸ਼ਬਦ ਸੀ ਓੰਕਾਰ। ਬਾਕੀ ਕਹਿੰਦੇ ਨੇ ਉਹ ਸ਼ਬਦ ਸੀ ਓਮ। ਓਮ। ਭਗਤ ਕਬੀਰ, ਬਾਵਨ ਅਖਰੀ ਸ੍ਰੀ ਕਬੀਰ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਜ ਹੈ। ਕਬੀਰ ਕਹਿੰਦੇ ਨੇ ਓੰਕਾਰ ਆਦਿ ਮੈਂ ਜਾਣਾ, ਲਿਖਿਆ ਰਮੇਟੇ ਤਾਹੇ ਨ ਮਾਨਾ। ਓੰਕਾਰ ਆਦਿ ਸ਼ਬਦ ਹੈ, ਬ੍ਰਹਿਮੰਡ ਦੀ ਪਹਿਲੀ ਆਵਾਜ਼ ਹੈ। ਇਹ ਪਹਿਲਾ ਸ਼ਬਦ ਹੈ, ਪਹਿਲੀ ਆਵਾਜ਼ ਹੈ, ਇਸੇ ਤੋਂ ਸੰਸਾਰ ਹੋਇਆ ਹੈ।
ਓੰਕਾਰ ਆਦਮੇ ਜਾਣਾ, ਲਿਖਿਆ ਰਮੇਠੇ ਤਾਏ ਨ ਮਾਨਾ। ਓੰਕਾਰ ਲਿਖ ਦੋ, ਮਿਟਾ ਦੋ, ਇਤਨਾ ਨਹੀਂ। ਕਬੀਰ ਕਹਿੰਦੇ ਨੇ ਓੰਕਾਰ ਦੀ ਧੁਨ ਬ੍ਰਹਿਮੰਡ ਦੇ ਵਿੱਚ ਮੌਜੂਦ ਹੈ, ਮੌਜੂਦ ਹੈ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੋਲ ਲਈਏ। ਉਹ ਸ਼ਬਦ ਕੀ ਸੀ ਜਿਸ ਤੋਂ ਅਰਬਾਂ ਖਰਬਾਂ ਸੂਰਜ ਪ੍ਰਗਟ ਹੋਏ, ਧੁੰਦ ਪਾਣੀ ਬਣ ਗਈ ਔਰ ਇਹ ਜ਼ਮੀਨ ਸੂਰਜ ਦਾ ਟੁਕੜਾ, ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਹੋਏ। ਪਾਣੀ ਦੇ ਵਿੱਚ ਇਹ ਟੁਕੜਾ ਅਨੰਤ ਕਾਲ ਤੱਕ ਰਹਿਣ ਕਰਕੇ ਇਹਦਾ ਉੱਪਰ ਦਾ ਭਾਗ ਜਿਹੜਾ ਠੰਡਾ ਹੋਇਆ, ਉਹ ਪੱਥਰ ਦੇ ਰੂਪ ਦੇ ਵਿੱਚ ਪ੍ਰਗਟ ਹੋਇਆ। ਆਕਾਰ ਰੂਪ ਦੇ ਵਿੱਚ ਪਹਿਲੇ ਕੀ ਸੀ? ਪੱਥਰ, ਪੱਥਰ। ਉਹ ਸ਼ਬਦ ਪਹਿਲਾ ਕੀ ਸੀ ਜਿਸ ਤੋਂ ਇਤਨਾ ਚਾਨਣ ਹੋ ਗਿਆ, ਇਤਨੇ ਸੂਰਜ ਹੋ ਗਏ ਔਰ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ, ਤੁਹਾਡੇ ਵਿੱਚੋਂ ਜਿਹੜੇ ਜਾਪ ਸਾਹਿਬ ਪੜ੍ਹਦੇ ਹੋਣਗੇ, ਬੜੀ ਅਗੰਮੀ ਬਾਣੀ ਹੈ, ਹੈ ਜ਼ਰਾ ਔਖੀ ਇਸ ਵਾਸਤੇ ਅਰਬੀ, ਫਾਰਸੀ ਤੇ ਸੰਸਕ੍ਰਿਤ ਤਿੰਨਾਂ ਭਾਸ਼ਾਵਾਂ ਦਾ ਜੋੜ ਹੈ ਤੇ ਤਿੰਨੇ ਹੀ ਵਿਖੜੀਆਂ ਨੇ। ਇਸ ਵਾਸਤੇ ਮੈਂ ਦੇਖਿਆ ਸਾਰੀਆਂ ਬਾਣੀਆਂ ਕਈਆਂ ਨੂੰ ਕੰਠ ਹੋ ਜਾਂਦੀਆਂ ਨੇ, ਜਾਪ ਸਾਹਿਬ ਨਹੀਂ ਹੁੰਦਾ, ਬਿਖਮ ਹੈ, ਔਖਾ ਹੈ। ਤੇ ਸਾਰੇ ਜਾਪ ਸਾਹਿਬ ਦੇ ਵਿੱਚ ਕੀ ਹੈ? ਪ੍ਰਭੂ ਦੇ ਸਰੂਪਾਂ ਨੂੰ ਨਮਸਕਾਰ ਹੈ। ਨਮਸਤੰ ਅਕਾਲੇ, ਨਮਸਤੰ ਕਿਰਪਾਲੇ, ਨਮਸਤੰ ਅਰੂਪੇ, ਨਮਸਤੰ ਅਨੂਪੇ। ਸਾਰੇ ਛੰਦਾਂ ਦੇ ਵਿੱਚ ਨਮਸਕਾਰ ਹੈ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ, ਨਮੋ ਅੰਧਕਾਰੇ, ਨਮੋ ਤੇਜ ਤੇਜੇ, ਨਮੋ ਬ੍ਰਿੰਦ ਬ੍ਰਿੰਦੇ, ਨਮੋ ਬੀਜ ਬੀਜੇ। ਨਮੋ ਨਮਸਕਾਰ ਨਮਸਕਾਰ ਸਾਰੇ ਛੰਦਾਂ ਦੇ ਵਿੱਚ। ਮਲੇਸ਼ੀਆ ਦੀ ਗੱਲ ਹੈ, ਗਾਲਬਨ ਤੀਹ ਪੈਂਤੀ ਸਾਲ ਪੁਰਾਣੇ। ਬਾਹਰ ਦੇਸ਼ਾਂ 'ਚ ਸ਼ਾਮ ਨੂੰ ਹੀ ਸਤਸੰਗ ਆਉਂਦਾ, ਸਵੇਰੇ ਨਹੀਂ। ਹੁਣ ਸਹਿਜੇ ਸਹਿਜੇ ਭਾਰਤ 'ਚ ਵੀ ਇਸ ਤਰ੍ਹਾਂ ਹੋਣ ਲੱਗ ਪਿਆ, ਸਵੇਰੇ ਕਿਸੇ ਕੋਲ ਟਾਈਮ ਕੋਈ ਨਹੀਂ, ਭਾਵੇਂ ਗੁਰੂ ਅੰਮ੍ਰਿਤ ਵੇਲਾ ਆਖਦਾ ਤੇ ਆਖੇ ਪਿਆ। ਸਿਲਸਿਲਾ ਇੱਥੇ ਵੀ ਸ਼ਾਮ ਦਾ ਹੀ ਹੁੰਦਾ ਜਾ ਰਿਹਾ। ਬਾਹਰ ਦੇਸ਼ਾਂ 'ਚ ਤੇ ਸਵੇਰੇ ਕੋਈ ਆਉਂਦਾ ਹੀ ਨਹੀਂ ਗੁਰਦੁਆਰੇ, ਸ਼ਾਮੀ। ਤੋ ਸਵੇਰੇ ਨਿਤਨੇਮ ਤੋਂ ਬਾਅਦ ਮੈਂ ਵੇਲਾ ਸੀ ਇੱਕ ਦਫਾ, ਐਵੇਂ ਫੁਰਨਾ ਆਇਆ, ਦੇਖੀਏ ਤੇ ਸਹੀ ਜਾਪ ਸਾਹਿਬ ਦੇ ਚ ਨਮੋ ਨਮੋ ਨਮਸਕਾਰ ਨਮਸਤੰ ਨਮਸਤੰ, ਬਾਰ-ਬਾਰ ਸਤਿਗੁਰ ਨਮਸਕਾਰ ਕਰਦੇ ਨੇ ਕਿਤਨੇ ਰੂਪਾਂ ਨੂੰ ਔਰ ਕਿਤਨੀ ਦਫਾ। ਮੈਂ ਅਰਜ਼ ਕਰਦੇ ਹਾਂ, ਇਹ ਮੈਂ ਗਿਣਤੀ ਆਰੰਭ ਕੀਤੀ, ਹੋ ਸਕਦਾ ਹੈ ਮੈਂ ਐਸਾ ਦਾਅਵਾ ਨਹੀਂ ਕਰਦਾ ਕਿ ਮੇਰੀ ਗਿਣਤੀ ਸਹੀ ਹੋਵੇ। ਮੈਨੂੰ ਤਿੰਨ ਦਿਨ ਲੱਗੇ ਸਨ ਗਿਣਤੀ ਕਰਨ ਦੇ ਵਿੱਚ।
ਗਿਆਰਾਂ ਸੌ ਦਫਾ ਸਤਿਗੁਰ ਨੇ ਨਮਸਕਾਰ ਕੀਤੀ ਹੈ, ਗਿਆਰਾਂ ਸੌ ਰੂਪਾਂ ਨੂੰ ਕੀਤੀ ਹੈ। ਇੱਕ ਦਫਾ ਜਾਪ ਸਾਹਿਬ ਦਾ ਹਿਰਦਾ ਲਾ ਕੇ ਪਾਠ ਕਰ ਦਈਏ, ਪਰਿਪੂਰਨ ਪ੍ਰਮਾਤਮਾ ਨੂੰ ਗਿਆਰਾਂ ਸੌ ਦਫਾ ਮੱਥਾ ਟੇਕਿਆ ਗਿਆ ਉਹਦੇ ਗਿਆਰਾਂ ਸੌ ਸਰੂਪਾਂ ਨੂੰ। ਕੁਛ ਰਸਕ ਤੇ ਮੈਨੂੰ ਇੰਜ ਵੀ ਮਿਲੇ ਨੇ, ਇੱਕੋ ਹੀ ਛੰਦ ਕਾਫੀ ਹੈ, ਹਿਰਦਾ ਲਾ ਕੇ ਪੜ੍ਹੀਏ, ਮਨ ਅਕਾਲ ਪੁਰਖ ਨਾਲ ਜੁੜ ਜਾਂਦਾ ਹੈ। ਇੱਕ ਛੰਦ ਦੇ 'ਚ ਇਤਨੀ ਬਰਕਤ ਹੈ, ਇੱਕ ਛੰਦ ਵੀ ਇਤਨੀ ਅਗੰਮੀ ਦੁਨੀਆ ਦੇ ਦਰਵਾਜ਼ੇ ਖੋਲ੍ਹ ਦਿੰਦਾ। ਜਾਪ ਸਾਹਿਬ ਦਾ ਬੋਲ, ਉਹ ਪਹਿਲਾ ਸ਼ਬਦ, ਪਹਿਲੀ ਆਵਾਜ਼ ਕੀ ਸੀ ਜਿਸ ਤੋਂ ਸੰਸਾਰ ਬਣਿਆ, ਜਿਸ ਤੋਂ ਅਰਬਾਂ ਖਰਬਾਂ ਸੂਰਜ ਪ੍ਰਗਟ ਹੋ ਗਏ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ, ਓੰਕਾਰ ਆਦ ਕਥਨੀ ਅਨਾਦ। ਅਨਾਦਿ ਕਥਨੀ ਹੈ, ਆਦ ਬੋਲ ਹੈ, ਪਹਿਲਾ ਬੋਲ ਹੈ ਕਿ ਓੰਕਾਰ। ਇਹ ਪਹਿਲੀ ਆਵਾਜ਼ ਹੈ। ਇਸ ਤੋਂ ਪਹਿਲੇ ਆਵਾਜ਼ ਦੀ ਦੁਨੀਆ ਨਹੀਂ ਸੀ, ਇਸ ਤੋਂ ਪਹਿਲੇ ਸ਼ਬਦ ਦੀ ਦੁਨੀਆ ਨਹੀਂ ਸੀ, ਇਸ ਤੋਂ ਪਹਿਲਾਂ ਧੁਨ ਨਹੀਂ ਸੀ। ਮਹਾਰਾਜ ਕਹਿੰਦੇ ਨੇ ਓੰਕਾਰ ਆਦ ਕਥਨੀ ਅਨਾਦ। ਇਹ ਅਨਾਦਿ ਕਥਨੀ ਹੈ ਔਰ ਆਦ ਬੋਲ ਪਹਿਲਾ ਬੋਲ ਹੈ ਔਰ ਅਨਾਹਦ ਹੈ। ਇੱਕ ਆਹਤ ਬੋਲ ਹੁੰਦਾ ਹੈ, ਇੱਕ ਅਨਾਹਦ ਹੁੰਦਾ ਹੈ। ਆਹਤ ਜੋ ਚੋਟ ਨਾਲ ਪੈਦਾ ਹੋਵੇ, ਟਕਰਾਓ ਨਾਲ ਜਿਹੜੀ ਆਵਾਜ਼ ਪੈਦਾ ਹੋਵੇ, ਉਹਨੂੰ ਆਹਤ ਸ਼ਬਦ ਕਹਿੰਦੇ ਨੇ। ਪੱਥਰ ਨਾਲ ਪੱਥਰ ਟਕਰਾਵੇ, ਧਾਤੂਆਂ ਨਾਲ ਧਾਤੂਆਂ ਟਕਰਾਣ, ਪਵਨ ਦਰਖਤਾਂ ਨਾਲ ਟਕਰਾਵੇ, ਪਾਣੀ ਪੱਥਰਾਂ ਨਾਲ ਟਕਰਾਵੇ। ਅਸੀਂ ਜੋ ਬੋਲਦੇ ਹਾਂ, ਪਵਨ ਨਾਭੀ ਨਾਲ ਟਕਰਾਂਦੀ ਹੈ ਤੇ ਆਵਾਜ਼ ਆਉਂਦੀ ਹੈ। ਇਹ ਸਾਰੇ ਬੋਲ ਆਵਾਜ਼ਾਂ ਆਹਤ ਕਹਿਲਾਂਦੀਆਂ ਨੇ। ਉਹ ਜੋ ਓੰਕਾਰ ਦੀ ਧੁਨ ਹੈ, ਅਨਾਹਦ ਹੈ। ਇਹ ਦੋ ਚੀਜ਼ਾਂ ਦੇ ਟਕਰਾਓ ਤੋਂ ਨਹੀਂ ਪੈਦਾ ਹੋਈ। ਪਰਮਾਤਮਾ ਦੇ ਅੱਖਰੀ ਅਰਥ ਨੇ ਪਰਮ ਆਤਮਾ, ਪਰਮ ਚਾਨਣ, ਪਰਮ ਪ੍ਰਕਾਸ਼। ਇਹ ਪਰਮ ਪ੍ਰਕਾਸ਼ ਤੋਂ ਧੁਨ ਆਈ ਹੈ, ਸਿੱਧੀ ਆਈ ਹੈ। ਇਹ ਆਹਤ ਸ਼ਬਦ ਨਹੀਂ ਹੈ, ਅਨਾਹਦ ਹੈ। ਆਦ ਅਨੀਲ ਅਨਾਦ ਅਨਾਹਦ, ਜੁਗ ਜੁਗ ਏਕੋ ਵੇਸ। ਇਹ ਅਨਾਹਦ ਸ਼ਬਦ ਕੀ ਸੀ? ਓੰਕਾਰ ਆਦ ਕਥਨੀ ਅਨਾਦ।
ਇਸੇ ਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਲੰਬੀ ਚੌੜੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਲੰਬੀਆਂ ਬਾਣੀਆਂ ਗੁਰੂ ਨਾਨਕ ਦੀ ਜਪਜੀ ਸਾਹਿਬ, ਸਿੱਧ ਗੋਸ਼ਟ, ਸ਼ਲੋਕ ਵਾਰਾਂ ਤੋਂ ਵਧੇਕ ਹੈ, ਤੁਖਾਰੀ ਬਾਰਾਂ ਮਾਹ ਹੈ। ਉੱਥੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਲੰਬੀ ਬਾਣੀ ਹੈ ਓੰਕਾਰ। ਓੰਕਾਰ ਰਾਮਕਲੀ ਰਾਗ ਦੇ ਵਿੱਚ ਇਹਦਾ ਹੈਡਿੰਗ ਇਸ ਤਰ੍ਹਾਂ ਹੈ, ਦੱਖਣੀ ਓੰਕਾਰ, ਭਾਵ ਰਾਮਕਲੀ ਦੱਖਣੀ, ਜਿਹੜੀ ਦਕਸ਼ਣ ਭਾਰਤ ਦੇ ਚ ਰਾਮਕਲੀ ਗਾਇਨ ਕੀਤੀ ਜਾਂਦੀ ਹੈ, ਉਹ ਉਹ ਰਾਗ ਚੜਾਇਆ ਹੈ, ਉਸ ਰਾਗ ਦੇ ਸਤਿਗੁਰਾਂ ਨੇ ਗਾਈ ਹੈ। ਇਹ ਬਾਣੀ ਇੱਥੋਂ ਆਰੰਭ ਆਉਂਦੀ ਹੈ, ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿੱਤ, ਓੰਕਾਰ ਸੈਲ ਜੁਗ ਭੈ, ਓੰਕਾਰ ਬੇਦ ਨਿਰਮੈ। ਸਾਰਾ ਪਸਾਰਾ ਓੰਕਾਰ ਦੀ ਧੁਨ ਤੋਂ ਹੈ। ਇਹ ਓੰਕਾਰ ਬਾਣੀ ਜੋ ਲੰਬੀ ਚੌੜੀ ਹੈ, ਕਿੱਥੇ ਉਚਾਰਨ ਕੀਤੀ? ਆਪ ਦੀ ਗਿਆਤ ਲਈ ਅਰਜ਼ ਕਰਾਂ, ਭਾਰਤ ਦੇ ਵਿੱਚ ਇੱਕ ਤੀਰਥ ਹੈ, ਇੰਦੌਰ ਤੋਂ ਚਾਲੀ ਕੁ ਮੀਲ ਦੀ ਦੂਰੀ ਤੇ। ਉਸ ਤੀਰਥ ਦਾ ਨਾਂ ਹੈ ਓੰਕਾਰ, ਸ਼ਹਿਰ ਦਾ ਨਾਂ ਹੈ ਓੰਕਾਰ, ਮੰਦਰ ਦਾ ਨਾਂ ਹੈ ਓੰਕਾਰ, ਰੇਲਵੇ ਸਟੇਸ਼ਨ ਦਾ ਨਾਂ ਹੈ ਓੰਕਾਰ। ਉਸੇ ਮੰਦਰ ਤੋਂ ਕੋਈ ਸੌ ਗਜ਼ ਦੀ ਦੂਰੀ ਤੇ ਵਿਦਿਆਲਾ ਸੀ, ਜਿੱਥੇ ਬ੍ਰਾਹਮਣਾਂ ਨੂੰ ਛੇ ਸ਼ਾਸਤਰ ਪੜ੍ਹਾਏ ਜਾਂਦੇ ਸਨ, ਵੇਦ ਪੜ੍ਹਾਏ ਜਾਂਦੇ ਸਨ, ਉਪਨਿਸ਼ਦਾਂ ਪੜ੍ਹਾਈਆਂ ਜਾਂਦੀਆਂ ਸਨ। ਉਸੇ ਵਿਦਿਆਲੇ ਦੇ ਸਤਿਗੁਰਾਂ ਨੇ ਇੱਕ ਬਾਣੀ ਉਚਾਰਨ ਕੀਤੀ, ਉਸ ਬਾਣੀ ਦਾ ਨਾਂ ਹੈ ਓੰਕਾਰ। ਧੰਨ ਗੁਰੂ ਗ੍ਰੰਥ ਸਾਹਿਬ ਦੇ ਦਰਜ ਹੈ, ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿਤ, ਓੰਕਾਰ ਸੈਲ ਜੁਗ ਵੈ, ਓੰਕਾਰ ਬੇਦ ਨਿਰਮੈ। ਜਿੱਥੇ ਇਹ ਬਾਣੀ ਉਚਾਰਨ ਕੀਤੀ, ਅੱਜ ਉੱਥੇ ਹੈ ਗੁਰਦੁਆਰਾ, ਗੁਰਦੁਆਰਾ ਓੰਕਾਰ। ਮੰਦਰ ਦਾ ਨਾਂ ਹੈ ਓੰਕਾਰ, ਸਾਰੇ ਤੀਰਥ ਤੇ ਸ਼ਹਿਰ ਦਾ ਨਾਂ ਹੈ ਓੰਕਾਰ, ਰੇਲਵੇ ਸਟੇਸ਼ਨ ਦਾ ਨਾਂ ਹੈ ਓੰਕਾਰ। ਆਸਾਰੇ ਕਦੀਮਾਂ ਦੇ ਮਾਹਿਰੀਨ ਐਸਾ ਦੱਸਦੇ ਨੇ, ਇਹ ਮੰਦਰ ਘੱਟ ਤੋਂ ਘੱਟ ਚਾਰ ਹਜ਼ਾਰ ਸਾਲ ਪੁਰਾਣਾ ਹੋਣਾ ਚਾਹੀਦਾ ਹੈ, ਇੰਜ ਕਹਿੰਦੇ ਨੇ।
ਕਿਉਂਕਿ ਪਹਾੜ ਨੂੰ ਤਰਾਸ਼ ਕੇ ਬਣਾਇਆ ਗਿਆ ਹੈ। ਕਾਰੀਗਰੀ ਦਾ ਆਪਣਾ ਨਮੂਨਾ ਹੈ। ਸ਼ਿਵ ਦਾ ਮੰਦਰ ਹੈ, ਸ਼ਿਵ ਜੀ ਦਾ ਮੰਦਰ ਹੈ, ਤੇ ਮੰਦਰ ਦਾ ਨਾਂ ਹੈ ਓੰਕਾਰ। ਉਹਨੂੰ ਕਹਿੰਦੇ ਨੇ ਓੰਕਾਰ। ਇਹਦਾ ਮਤਲਬ ਚਾਰ ਹਜ਼ਾਰ ਸਾਲ ਇਹ ਸ਼ਬਦ ਪੁਰਾਣਾ ਹੈ। ਅੱਧੇ ਤੋਂ ਜ਼ਿਆਦਾ ਉਪਨਿਸ਼ਦਾਂ ਦੇ ਰਿਸ਼ੀ ਕਹਿੰਦੇ ਨੇ ਪਰਮਾਤਮਾ ਤੋਂ ਇੱਕ ਆਵਾਜ਼ ਹੋਈ ਕਿ ਓੰਕਾਰ, ਉਸੇ ਤੋਂ ਅਰਬਾਂ ਖਰਬਾਂ ਸੂਰਜ ਪ੍ਰਗਟ ਹੋ ਗਏ। ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਬਣ ਗਏ। ਇਸੇ ਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕੀਤਾ ਪਸਾਓ ਏਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ। ਇੱਕ ਕਵਾਓ ਤੋਂ ਜ਼ਿੰਦਗੀ ਦੇ ਅਨੰਤ ਦਰਿਆ ਚੱਲ ਪਏ। ਜੀਵਨ ਦਾ ਦਰਿਆ ਕੀ ਹੈ? ਸੂਰਜ। ਇਸ ਪ੍ਰਿਥਵੀ ਤੇ ਜਿਤਨਾ ਜੀਵਨ ਚੱਲਦਾ ਪਿਆ ਸੂਰਜ ਕਰਕੇ। ਅਗਰ ਸੂਰਜ ਠੰਡਾ ਪੈ ਜਾਏ, ਸਭ ਕੁਝ ਠੰਡਾ ਹੋ ਜਾਏਗਾ। ਮੁਰਦੇ ਦੀ ਪਹਿਚਾਣ ਕੀ ਹੁੰਦੀ ਹੈ? ਕਹਿੰਦੇ ਨੇ ਹੱਥ ਪੈਰ ਠੰਡੇ ਹੋ ਗਏ, ਗੱਲ ਖਤਮ। ਸੂਰਜ ਠੰਡਾ ਹੋ ਗਿਆ ਤਾਂ ਸਭ ਕੁਝ ਠੰਡਾ ਹੋ ਜਾਏਗਾ। ਜੀਵਨ ਚੱਲ ਰਿਹਾ ਹੈ ਸੂਰਜ ਕਰਕੇ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਇਹ ਪ੍ਰਕਿਰਤੀ ਜੋ ਅਨੇਕਾਂ ਵੇਸ ਬਦਲਦੀ ਹੈ ਇੱਕ ਸੂਰਜ ਕਰਕੇ। ਹੁਣ ਮੈਂ ਅਰਜ਼ ਕਰਾਂ, ਇੱਕ ਇੱਕ ਸੂਰਜ ਦੇ ਜਿਹੜੇ ਕਈ ਟੁਕੜੇ ਹੋਏ, ਧੁੰਦ ਪਾਣੀ ਬਣ ਗਈ। ਔਰ ਇਹ ਟੁਕੜਾ ਜੋ ਨਿਰਾ ਅੱਗ ਦਾ ਗੋਲਾ ਸੀ, ਜਿਸ ਨੂੰ ਅੱਜ ਧਰਤੀ ਕਹਿੰਦੇ ਆ ਸੀ, ਅਨੰਤ ਕਾਲ ਤੱਕ ਇਹ ਭਖਦਾ ਹੋਇਆ ਅੱਗ ਦਾ ਗੋਲਾ ਹੀ ਸੀ। ਸਹਿਜੇ ਸਹਿਜੇ ਇਹਦਾ ਉੱਪਰਲਾ ਭਾਗ ਠੰਡਾ ਹੋਇਆ। ਇਹ ਜਿਸ ਰੂਪ ਦੇ ਵਿੱਚ ਪ੍ਰਗਟ ਹੋਇਆ ਪੱਥਰ। ਜੀਵਨ ਦੀ ਸ਼ੁਰੂਆਤ ਜਾਂ ਇੰਜ ਕਹਿ ਲਓ ਸੰਸਾਰ ਦੀ ਸ਼ੁਰੂਆਤ ਪੱਥਰਾਂ ਤੋਂ ਹੋਈ। ਸ਼ੁਰੂਆਤ ਆਦ। ਪੱਥਰ ਟੋਟਲੀ ਸੁੱਤਾ ਹੋਇਆ ਹੈ, ਪਰਮਾਤਮਾ ਪੂਰਾ ਜਾਗਿਆ ਹੋਇਆ ਹੈ। ਸੁੱਤੇ ਹੋਏ ਦੀ ਯਾਤਰਾ ਹੈ ਜਾਗਣਾ। ਇਹ ਮੈਂ ਅਰਜ਼ ਕਰਾਂ, ਪੱਥਰ ਟੋਟਲੀ ਸੁੱਤਾ ਹੋਇਆ ਹੈ। ਦੂਸਰਾ ਇਹ ਵੀ ਅਰਜ਼ ਕਰਾਂ, ਪੱਥਰ ਦਾ ਤੇ ਪਰਮਾਤਮਾ ਦਾ ਗੌਰ ਨਾਲ ਦੇਖੋਗੇ ਸੁਭਾਅ ਇੱਕੋ ਹੀ ਹੈ।
ਤੁਸੀਂ ਆਖੋਗੇ ਮੈਂ ਕੀ ਕਹਿ ਰਿਹਾ? ਪੱਥਰ ਨੂੰ ਭੁੱਖ ਪਿਆਸ ਨਹੀਂ ਲੱਗਦੀ, ਪਰਮਾਤਮਾ ਨੂੰ ਵੀ ਨਹੀਂ ਲੱਗਦੀ। ਪੱਥਰ ਨੂੰ ਦੁੱਖ ਸੁੱਖ ਨਹੀਂ ਵਿਆਪਦਾ, ਪਰਮਾਤਮਾ ਨੂੰ ਵੀ ਨਹੀਂ ਵਿਆਪਦਾ। ਸਾਰਾ ਦਿਨ ਪੱਥਰ ਨੂੰ ਮੱਥਾ ਟੇਕੋ, ਉਪਮਾ ਕਰੋ, ਉਹਨੇ ਕੋਈ ਵਰ ਨਹੀਂ ਦੇਣਾ। ਗੁਸਤਾਖੀ ਮਾਫ, ਜੇ ਨਿੰਦਾ ਕਰੋ ਤੇ ਇਸ ਪੱਥਰ ਨੇ ਕੋਈ ਸਰਾਪ ਨਹੀਂ ਦੇਣਾ। ਸਾਰੇ ਮਿਲ ਕੇ ਪਰਮਾਤਮਾ ਦੀ ਉਪਮਾ ਕਰਨ, ਉਹ ਕੋਈ ਵੱਡਾ ਨਹੀਂ ਹੋ ਜਾਂਦਾ, ਫੁੱਲ ਨਹੀਂ ਜਾਂਦਾ। ਤੇ ਸਾਰੇ ਮਿਲ ਕੇ ਨਿੰਦਾ ਕਰਨ ਤੇ ਕੋਈ ਘਟ ਨਹੀਂ ਜਾਂਦਾ। ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੇ ਘਾਟ ਨਾ ਜਾਏ। ਸੁਭਾਅ ਪਰਮਾਤਮਾ ਦਾ ਤੇ ਪੱਥਰ ਦਾ ਇੱਕੋ ਕੁਛ ਹੈ। ਨਾ ਭੁੱਖ ਪਿਆਸ ਪੱਥਰ ਨੂੰ ਲੱਗਦੀ ਹੈ, ਨਾ ਪਰਮਾਤਮਾ ਨੂੰ। ਨਾ ਦੁੱਖ ਸੁੱਖ ਪੱਥਰ ਨੂੰ ਹੈ, ਨਾ ਪਰਮਾਤਮਾ ਨੂੰ। ਪੱਥਰ ਸੰਸਾਰ ਤੋਂ ਨਿਰਲੇਪ ਹੈ ਬਿਲਕੁਲ, ਪਰਮਾਤਮਾ ਵੀ ਨਿਰਲੇਪ ਹੈ, ਲਿਪਾਇਮਾਨ ਨਹੀਂ ਹੈ। ਪਰ ਜ਼ਮੀਨ ਆਸਮਾਨ ਦਾ ਅੰਤਰਾ ਇਹ ਹੈ, ਪੱਥਰ ਟੋਟਲੀ ਸੁੱਤਾ ਹੋਇਆ ਹੈ, ਪਰਮਾਤਮਾ ਪੂਰਾ ਜਾਗਿਆ ਹੋਇਆ ਹੈ। ਸਤਿਗੁਰ ਜਾਗਤਾ ਹੈ ਦੇਵ, ਉਹ ਪੂਰਾ ਜਾਗਿਆ ਹੋਇਆ ਹੈ। ਤੇ ਜਾਗੇ ਹੋਏ ਨਾਲ ਜਾਗੇ ਹੋਏ ਦਾ ਸੰਬੰਧ ਹੋ ਸਕਦਾ ਹੈ, ਸੁੱਤੇ ਹੋਏ ਦਾ ਨਹੀਂ। ਇਹਨੂੰ ਸ਼ੇਖ ਸਾਦੀ ਬੜੇ ਆਲਮਾਨਾ ਢੰਗ ਨਾਲ ਬਿਆਨ ਕਰਦੇ ਨੇ, ਖੁਫਤਾ ਰਾ ਖੁਫਤਾ ਕੇ ਕੁਦਲ ਬਿਦਾਰ। ਸੁੱਤਾ ਹੋਇਆ ਮਨੁੱਖ ਸੁੱਤੇ ਨੂੰ ਜਗਾ ਨਹੀਂ ਸਕਦਾ ਤੇ ਸੁੱਤੇ ਹੋਏ ਦਾ ਜਾਗੇ ਨਾਲ ਸੰਬੰਧ ਨਹੀਂ ਜੁੜ ਸਕਦਾ। ਸੌਂ ਰਿਹਾ ਹੈ, ਪੱਥਰ ਟੋਟਲੀ ਸੁੱਤਾ ਹੋਇਆ ਹੈ। ਇਸ ਪੱਥਰ ਨੂੰ ਪ੍ਰਕਿਰਤੀ ਜਗਾਉਂਦੀ ਹੈ, ਸਹਿਜੇ ਸਹਿਜੇ ਜਗਾਉਂਦੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਸਾਰਾ ਖੁਲਾਸਾ ਹੈ। ਕਈ ਜਨਮ ਸੈਲ ਗਿਰ ਕਰਿਆ, ਸਿਲਾ ਸੈਲ ਪੱਥਰ। ਐ ਮਨੁੱਖ, ਤੈਨੂੰ ਪਤਾ ਹੈ, ਪਤਾ ਨਹੀਂ ਅਨੰਤ ਕਾਲ ਤੱਕ ਤੂੰ ਪੱਥਰ ਹੀ ਸੀ ਔਰ ਕੁਝ ਵੀ ਨਹੀਂ ਸੀ। ਪੱਥਰ, ਯਾਤਰਾ ਪੱਥਰਾਂ ਤੋਂ ਆਰੰਭ ਹੋਈ ਹੈ ਔਰ ਇਹ ਸਾਰੀ ਉਤਪਤੀ ਸ਼ਬਦ ਤੋਂ ਹੋਈ ਹੈ, ਆਵਾਜ਼ ਤੋਂ ਹੋਈ ਹੈ, ਓੰਕਾਰ ਦੀ ਧੁਨ ਤੋਂ ਹੋਈ ਹੈ। ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਬੜੇ ਧਿਆਨ ਨਾਲ ਸੁਣਨਾ, ਜੇ ਸ਼ਬਦ ਤੋਂ ਆਵਣਾ ਹੋਇਆ ਹੈ, ਇਸ ਜੀਵ ਦੀ, ਇਸ ਜੀਵਨ ਦੀ ਵਾਪਸੀ ਵੀ ਸ਼ਬਦ ਤੋਂ ਹੋਵੇਗੀ, ਬਿਨਾਂ ਸ਼ਬਦ ਤੋਂ ਨਹੀਂ। ਜੈਸੇ ਦਰਵਾਜ਼ਾ ਹੈ, ਅਗਰ ਇੱਕ ਦਰਵਾਜ਼ਾ ਹੋਵੇ ਤਾਂ ਜਿਸ ਦਰਵਾਜ਼ੇ ਦੇ ਰਾਹੀਂ ਤੁਸੀਂ ਅੰਦਰ ਪ੍ਰਵੇਸ਼ ਕੀਤਾ ਹੈ, ਇਸੇ ਦਰਵਾਜ਼ੇ ਰਾਹੀਂ ਬਾਹਰ ਜਾਓਗੇ। ਸ਼ਬਦ ਦੇ ਰਾਹੀਂ ਸੰਸਾਰ ਆਇਆ ਹੈ, ਵਾਪਸੀ ਵੀ ਸ਼ਬਦ ਤੋਂ ਹੋਵੇਗੀ।
ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਇੱਕ ਦੂਜਾ ਨਿਕਤਾ ਵੀ ਸੁਣ ਲਓ। ਇਹ ਸੰਸਾਰ ਦੀ ਕਥਾ ਸਾਡੀ ਕਥਾ ਹੈ, ਤੇ ਮੈਂ ਅਰਜ਼ ਕਰਾਂ, ਜੇ ਸਾਨੂੰ ਆਪਣੀ ਕਥਾ ਦਾ ਨਹੀਂ ਪਤਾ ਤੇ ਪ੍ਰਮਾਤਮਾ ਦੀ ਕਥਾ ਨਹੀਂ ਸਮਝ ਸਕਾਂਗੇ। ਇਸ ਵਾਸਤੇ ਸਤਿਗੁਰ ਨੇ ਸਭ ਕੁਝ ਬਿਆਨ ਕਰ ਦਿੱਤਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੁਝ ਛਿਪਾਇਆ ਨਹੀਂ। ਹੁਣ ਤੇ ਸਾਨੂੰ ਇੰਨਾ ਕਰਨਾ ਚਾਹੀਦਾ ਹੈ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ ਤਾਂ ਮੇਰੇ ਮਨ ਬਿਆਨ ਨਾ। ਹੁਣ ਤੇ ਇਸ ਖਜ਼ਾਨੇ ਨੂੰ ਖੋਲੀਏ।
ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਇਹ ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਇਹ ਗਿਆਨ ਦਾ ਸਾਗਰ।